Mukh Mantri Tirath Yatra Yojna ਦੇ ਤਹਿਤ ਅੱਜ Mohali ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਤੀਰਥ ਸਥਾਨਾਂ ਦੇ ਦਰਸ਼ਨ ਕਰਵਾਉਂਦੇ ਹੋਏ ਬਾਘਾ ਬਾਰਡਰ ਤੱਕ ਸੰਗਤ ਨੂੰ ਵਿਧਾਇਕ Mohali KulwantSingh ਵੱਲੋਂ ਹਰੀ ਝੰਡੀ ਦੇ ਕੇ ਕੀਤਾ ਗਿਆ ਬੱਸ ਤੋਂ ਰਵਾਨਾ।
ਅੱਜ ਜਿਹੜੀ ਇਹ ਬੱਸ ਹੈ ਜੀ, ਇਹ ਦਰਬਾਰ ਸਾਹਿਬ ਜਾ ਰਹੀ ਹੈ, ਅੰਮ੍ਰਿਤਸਰ ਦੁਰਗਿਆਣਾ ਮੰਦਿਰ ਜਾਣਾ ਇਹਨਾਂ ਨੇ, ਰਾਮ ਤੀਰਥ ਜਾਣਾ ਹੈ ਜੀ, ਔਰ ਉਸ ਤੋਂ ਬਾਅਦ ਫਿਰ ਵਾਹਗਾ ਬਾਰਡਰ ਦੇ ਉੱਤੇ ਜਾਣਾ। ਲੋਕਾਂ ਨੂੰ ਤੀਰਥ ਯਾਤਰਾ ਕਰਾਉਣ ਵਾਸਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਆਮ ਆਦਮੀ ਪਾਰਟੀ ਨੇ ਇਹ ਉਪਰਾਲਾ ਕੀਤਾ। ਪਹਿਲਾਂ ਵੀ ਇਹਦੀ ਸ਼ੁਰੂਆਤ ਹੋਈ ਸੀ ਤੇ ਹੁਣ ਵੀ ਸ਼ੁਰੂਆਤ ਹੋਈ ਆ। ਹਰ ਬੂਥ ਵਾਈਜ਼ ਇਹਨੂੰ ਵੰਡਿਆ ਗਿਆ, ਬੂਥ ਵਾਈਜ਼ ਬੱਸਾਂ ਨੇ ਜਾਣਾ ਔਰ ਲੋਕਾਂ ਦੀ ਜਿੱਥੇ ਜਿੱਥੇ ਵੀ ਸ਼ਰਧਾ ਹੈ, ਜਿੱਥੇ ਜਿੱਥੇ ਵੀ ਉਹ ਜਾਣਾ ਚਾਹੁੰਦੇ ਨੇ, ਉੱਥੇ ਉੱਥੇ ਉਹਨੂੰ ਲੈ ਕੇ ਜਾਣ ਦਾ ਜਿਹੜਾ ਉਪਰਾਲਾ ਹੈ ਉਹ ਸਰਕਾਰ ਨੇ ਕੀਤਾ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਉਹ ਲੋਕਾਂ ਦੀ ਸਰਕਾਰ ਆ ਤੇ ਲੋਕਾਂ ਲਈ ਉਹਨਾਂ ਨੇ ਕੰਮ ਕੀਤਾ, ਭਾਵੇਂ ਉਹ ਬਿਜਲੀ ਮਾਫੀ ਨੂੰ ਲੈ ਕੇ ਹੋਵੇ, ਭਾਵੇਂ ਉਹ ਹਸਪਤਾਲਾਂ ਨੂੰ ਲੈ ਕੇ ਹੋਵੇ, ਭਾਵੇਂ ਮੁਹੱਲਾ ਕਲੀਨਿਕ ਆ। ਗਿਆਰਾਂ ਫੇਜ਼ ਮੁਹੱਲਾ ਕਲੀਨਿਕ ਖੁੱਲ੍ਹ ਰਿਹਾ, ਖੁੱਲ੍ਹਿਆ ਹੋਇਆ। ਤੁਸੀਂ ਦੇਖੋ ਇੱਥੇ ਲੋਕ ਗਿਆਰਾਂ ਫੇਜ਼ ਦੇ ਖੜ੍ਹੇ ਨੇ, ਇੱਕ ਵੀ ਕਿਸੇ ਨੂੰ ਕੋਈ ਸ਼ਿਕਾਇਤ ਹੋਵੇ, ਦਵਾਈਆਂ ਫ੍ਰੀ ਮਿਲਦੀਆਂ ਨੇ, ਡਾਕਟਰ ਟਾਈਮ ਸਿਰ ਆਉਂਦੇ ਨੇ ਔਰ ਨਾਲ ਹੀ ਟੈਸਟ ਨੇ ਜਿਹੜੇ ਉਹ ਵੀ ਫ੍ਰੀ ਹੁੰਦੇ ਨੇ। ਤੇ ਇੱਦਾਂ ਹੀ ਦਸ ਲੱਖ ਦੀ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕੀਤੀ ਆ ਪਿਛਲੀ ਬਾਈ ਤਰੀਕ ਨੂੰ ਮੁੱਖ ਮੰਤਰੀ ਸਾਹਿਬ ਨੇ ਤੇ ਸਾਡੇ ਮਾਨਯੋਗ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਉਹ ਵੀ ਲਗਾਤਾਰ ਲੋਕਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤੀ ਆ, ਕਿਉਂਕਿ ਜੇ ਲੋਕਾਂ ਦੀ ਸਿਹਤ ਠੀਕ ਹੋਊਗੀ ਤਾਂ ਹੀ ਇੱਕ ਨਰੋਆ ਸਮਾਜ ਦੀ ਜਿਹੜੀ ਉਹ ਸਿਰਜਣਾ ਕੀਤੀ ਜਾ ਸਕਦੀ ਹੈ, ਤਾਂ ਉਹਦੇ ਬਾਰੇ ਸੋਚਿਆ ਜਾ ਰਿਹਾ ਹੈ ਜਾ ਸਕਦਾ। ਤੇ ਮਾਨਯੋਗ ਸਾਡੇ ਮੁੱਖ ਮੰਤਰੀ ਨੇ, ਸਾਡੀ ਆਮ ਆਦਮੀ ਪਾਰਟੀ ਜਿਹੜੀ ਵੀ ਸਰਕਾਰ ਆ, ਵਲੰਟੀਅਰ ਆ, ਉਹ ਲੋਕਾਂ ਨੂੰ ਸਮਰਪਿਤ ਆ। ਉਸੇ ਤਹਿਤ ਲੋਕਾਂ ਦੀਆਂ ਸ਼ਰਧਾ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਇਹ ਤੀਰਥ ਯਾਤਰਾਵਾਂ ਨੇ ਜਿਹੜੀਆਂ ਸ਼ੁਰੂ ਕੀਤੀਆਂ ਨੇ, ਜਿਹੜੀਆਂ ਬੂਥ ਵਾਈਜ਼ ਕੀਤੀਆਂ ਨੇ। ਅੱਜ ਇਹ ਜਿਹੜੀ ਬੱਸ ਆ ਜਾ ਰਹੀ ਆ ਹਰਿਮੰਦਰ ਸਾਹਿਬ ਦੇ ਵਿੱਚ ਤੇ ਸ਼ਰਧਾਲੂ ਜਾ ਰਹੇ ਨੇ ਆਪਣੇ ਆਪਣੇ ਅਕੀਦੇ ਨੂੰ ਪੂਜਣ ਵਾਸਤੇ, ਆਪਣੇ ਆਪਣੇ ਜਿਹੜੇ ਧਾਰਮਿਕ ਜਿਹੜੇ ਜਿਸ ਵਿੱਚ ਉਹ ਆਸਥਾ ਰੱਖਦੇ ਨੇ ਉਹਨਾਂ ਦੇ ਵਿੱਚ ਉਹਨਾਂ ਉੱਥੇ ਉਪਸਥਿਤ ਹੋਣ ਵਾਸਤੇ, ਤਾਂ ਕਿ ਉਹ ਆਪਣੇ ਪਰਿਵਾਰ ਬਾਰੇ ਵਾਸਤੇ ਤੇ ਆਪਣੇ ਬਾਰੇ ਉਹ ਜਿਹੜੀਆਂ ਨੇ ਅਰਦਾਸਾਂ ਕਰ ਸਕਣ ਤੇ ਖੁਸ਼ੀਆਂ ਦੀ ਮੰਗ ਕਰ ਸਕਣ।
ਸਰ, ਕੋਈ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਨੇ ਜੀ? ਕੋਈ ਮੈਡੀਕਲ ਟੀਮ ਵੀ ਨਾਲ ਰਵਾਨਾ ਕੀਤੀ ਜਾ ਰਹੀ ਹੈ ਸਰਕਾਰ?
ਹਰ ਤਰੀਕੇ ਦੇ ਨਾਲ ਮੈਡੀਕਲ ਟੀਮ, ਕਿੱਟਾਂ ਨੇ, ਪੂਰਾ ਖਾਣ ਪੀਣ ਦਾ ਪ੍ਰਬੰਧ ਆ। ਇੱਥੇ ਬਿਲਕੁਲ ਬੈਠ ਕੇ ਇੱਦਾਂ ਜਾਣਾ ਇਹਨਾਂ ਨੇ ਵੀ ਗੁਰੂ ਦਾ ਨਾਂ ਜਪਦੇ, ਗੁਰੂਆਂ ਦਾ ਨਾਮ ਜਪਦੇ ਜਾਂ ਕੀਰਤਨ ਕਰਦੇ ਜਾਂ ਕਿਆ ਕਹਿੰਦੇ ਆ ਮਾਤਾ ਰਾਣੀ ਦੇ ਸ਼ਲੋਕ ਪੜ੍ਹਦੇ ਸਾਰੇ ਦੇ ਜਾਣਾ ਤੇ ਖੁਸ਼ ਜਾਣਗੇ ਸਾਰੇ ਤੇ ਖੁਸ਼ੀ ਖੁਸ਼ੀ ਵਾਪਸ ਆਉਣਗੇ। ਮੈਂ ਅਰਦਾਸ ਵੀ ਕਰਦਾ ਵੀ ਜੋ ਭਾਵਨਾ ਲੈ ਕੇ ਇਹ ਅੱਜ ਤੀਰਥ ਯਾਤਰਾ ਤੇ ਚੱਲੇ ਨੇ, ਵਾਹਿਗੁਰੂ ਉਹਨਾਂ ਦੀਆਂ ਸਾਰੀਆਂ ਭਾਵਨਾਵਾਂ ਪੂਰੀਆਂ ਕਰਨ।
ਠੀਕ ਹੈ।